ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਡਾਕਟਰ ਮਨਿੰਦਰ ਚੀਮਾ। ਅੱਜ ਅਸੀਂ ਤੁਹਾਨੂੰ ਇੱਕ ਪੇਸ਼ੈਂਟ ਨਾਲ ਮਿਲਾ ਰਹੇ ਹਾਂ ਜੀ, ਜਿਨ੍ਹਾਂ ਨੂੰ ਪੇਟ ਦੀਆਂ ਕਾਫੀ ਸਮੱਸਿਆਵਾਂ ਸੀ ਤੇ ਲੀਵਰ ਦੀ ਪ੍ਰੋਬਲਮ ਸੀ। ਇਹਨਾਂ ਦਾ ਇਹੀ ਸਵਾਲ ਸੀ ਕਿ ਮੇਰੇ SGOT, SGPT 150 ਤੋਂ ਲੈ ਕੇ 250 ਤੱਕ ਚਲੇ ਜਾਂਦੇ ਨੇ। ਮੈਂ ਬਹੁਤ ਤਰ੍ਹਾਂ ਦੀਆਂ ਦਵਾਈਆਂ, ਕਈ ਇਲਾਜ ਕਰਾ ਲਏ ਨੇ, ਪਰ ਕਿਤੋਂ ਵੀ ਠੀਕ ਨਹੀਂ ਹੋਇਆ। ਮੈਂ ਇਹਨਾਂ ਨੂੰ ਇਹੀ ਕਿਹਾ ਸੀ ਕਿ ਸਾਡਾ ਤੁਸੀਂ ਇੱਕ ਵਾਰ ਲਿਵੋਸ਼ੋ ਦਾ ਪ੍ਰੋਡਕਟ ਯੂਜ਼ ਕਰੋ ਤੇ 15 ਕੁ ਦਿਨ ਬਾਅਦ ਉਹਦੀ ਰਿਪੋਰਟ ਆਪਾਂ ਕਰਾਵਾਂਗੇ। ਪਰ ਇਹ ਅੱਜ 10 ਦਿਨ ਬਾਅਦ ਹੀ ਆਏ ਨੇ, ਰਿਪੋਰਟ ਵੀ ਕਰਾਈ ਹੈ, ਉਹਦੇ ਵਿੱਚ ਕਾਫੀ ਜ਼ਿਆਦਾ ਪਹਿਲਾਂ ਨਾਲੋਂ ਫਰਕ ਆਇਆ ਤੇ ਇਹਨਾਂ ਦੀਆਂ ਕਾਫੀ ਸਮੱਸਿਆਵਾਂ ਪਹਿਲਾਂ ਨਾਲੋਂ ਘਟ ਗਈਆਂ ਨੇ। ਬਾਕੀ ਆਪਾਂ ਇਹਨਾਂ ਦੀ ਜ਼ੁਬਾਨੀ ਸੁਣਦੇ ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਹਰਜਿੰਦਰ ਸਿੰਘ ਆ ਜੀ, ਪਿੰਡ ਸਹੌਲੀ, ਜ਼ਿਲ੍ਹਾ ਲੁਧਿਆਣਾ ਦਾ ਰਹਿਣ ਵਾਲਾ। ਮੈਂ 15 ਕੁ ਦਿਨ ਪਹਿਲਾਂ ਡਾਕਟਰ ਸਾਹਿਬ ਕੋਲੇ ਦਵਾਈ ਲੈਣ ਆਇਆ ਸੀ। ਮੇਰੇ ਪੇਟ 'ਚ 4, 5, 7 ਸਾਲ ਤੋਂ ਬਹੁਤ ਪ੍ਰੋਬਲਮ ਸੀਗੀਆਂ, ਖਾਸ ਕਰਕੇ ਫੈਟੀ ਲੀਵਰ ਸੀਗਾ। ਮੈਨੂੰ ਬਹੁਤ ਦਵਾਈਆਂ ਖਾਧੀਆਂ, ਟੈਸਟ ਵੀ ਕਰਾਉਂਦਾ ਰਿਹਾ 6-7 ਸਾਲ ਤੋਂ। ਦੇਸੀ ਟੋਟਕੇ ਵੀ ਬਹੁਤ ਵਰਤੇ, ਲੋਕਾਂ ਨੇ ਜਿਵੇਂ ਕਿਹਾ ਵੀ ਆਹ ਪੀ ਲਾ, ਉਹ ਖਾ ਲਓ। ਜਿੰਨੀਆਂ ਵੀ ਰਿਪੋਰਟਾਂ ਮੇਰੀਆਂ, ਉਹਦੇ ਰਿਜ਼ਲਟ ਸੀਗੇ, ਜਿਹੜੇ SGOT, SGPT rating ਹੁੰਦੀ ਆ, 150 ਤੋਂ ਲੈ ਕੇ 250 ਦੇ ਵਿੱਚ ਵਿੱਚ ਮੇਰੀ ਰਹਿੰਦੀ ਸੀ ਰੈਗੂਲਰ। ਭਾਰਾ ਭਾਰਾ ਰਹਿਣਾ ਪੇਟ, ਕੋਈ ਭੁੱਖ ਨਹੀਂ ਲੱਗਣੀ। ਇਹਨਾਂ ਨੇ ਮੈਨੂੰ ਆਹ ਲਿਵੋਸ਼ੋ ਦਾ ਪ੍ਰੋਡਕਟ ਦਿੱਤਾ ਪੀਣ ਵਾਸਤੇ। ਇਹਨਾਂ ਨੇ ਮੈਨੂੰ 15 ਦਿਨ ਬਾਅਦ ਕਿਹਾ ਸੀਗਾ ਰਿਪੋਰਟ ਕਰਾਉਣ ਨੂੰ, ਪਰ ਮੈਂ 10 ਕੁ ਦਿਨ, 9 ਜਾਂ 10 ਦਿਨ ਬਾਅਦ ਹੀ ਇਹ ਰਿਪੋਰਟ ਕਰਾਈ ਹੈ। ਮੇਰੇ ਕੋਲ ਰਿਪੋਰਟਾਂ ਪਈਆਂ ਨੇ ਘਰ। ਮੈਨੂੰ ਯਕੀਨ ਨਹੀਂ ਹੋ ਰਿਹਾ। ਮੈਂ ਰਿਪੋਰਟਾਂ ਵੀ ਨੈਕਸਟ ਟਾਈਮ ਮੈਂ ਸ਼ੇਅਰ ਕਰ ਦੂੰਗਾ। ਇੱਕ ਰੇਟਿੰਗ ਜਿਹੜੀ ਨਾਰਮਲ 35 ਚਾਹੀਦੀ ਆ, ਉਹ 42 ਆਈ ਆ। ਜਿਹੜੀ 40 ਚਾਹੀਦੀ ਆ, ਉਹ 52 ਆਈ ਆ। ਮੈਨੂੰ ਹਜੇ ਯਕੀਨ ਨਹੀਂ ਹੋ ਰਿਹਾ ਵੀ ਇੰਨਾ ਕਿੱਦਾਂ ਹੋ ਗਿਆ। ਤੇ ਮੇਰੀ ਭੁੱਖ ਵੀ ਵੱਧ ਗਈ ਆ ਤੇ ਹੋਰ ਬੜਾ ਵਧੀਆ ਫੀਲ ਹੋ ਰਿਹਾ। ਪੇਟ ਹਲਕਾ ਹਲਕਾ ਵਾ, ਗੈਸ ਗੂਸ ਵੀ ਬਹੁਤ ਘੱਟ ਹੁਣ ਬਣਦੀ ਹੈ। ਮੈਂ ਰਿਕਮੈਂਡ ਕਰੂੰਗਾ ਸਾਰਿਆਂ ਨੂੰ ਇਹ ਇੱਕ ਵਾਰੀ ਨਾ, ਜੋ ਵੀ ਤੁਹਾਨੂੰ ਕੋਈ ਵੀ ਪ੍ਰੋਬਲਮ ਆ ਹੋਰ, ਜੇ ਇਹ ਠੀਕ ਹੋ ਸਕਦੀ ਹੈ ਤਾਂ ਦੂਜੀ ਹੋਰ ਵੀ ਪ੍ਰੋਬਲਮਾਂ ਠੀਕ ਹੋਣਗੀਆਂ, ਮੈਨੂੰ ਯਕੀਨ ਆ। ਵੀ ਤੁਸੀਂ ਇੱਥੇ ਮੁੱਲਾਂਪੁਰ ਆ ਕੇ ਇਹਨਾਂ ਦੇ ਕਲੀਨਿਕ ਤੇ ਡਾਕਟਰ ਸਾਹਿਬ ਨੂੰ ਜ਼ਰੂਰ ਆ ਕੇ ਇੱਕ ਵਾਰੀ ਮਿਲੋ, ਤੁਹਾਨੂੰ 100% ਫਰਕ ਪਊਗਾ। ਧੰਨਵਾਦ।